ਅੱਜ ਲੱਖ ਦਾਤਾ ਦੰਗਲ ਕਮੇਟੀ ਵੱਲੋਂ ਨਰੋਟ ਮਹਿਰਾ ਵਿੱਚ ਛੇਵਾਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਭੋਆ ਪੁੱਜੇ, ਜਿੱਥੇ ਛਿੰਝ ਕਮੇਟੀ ਮੈਂਬਰਾਂ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਕਮੇਟੀ ਦੇ ਪ੍ਰਧਾਨ ਦੀਪਕ ਉਰਫ ਦੀਪੂ, ਸਾਬਕਾ ਸਰਪੰਚ ਰਾਜਕੁਮਾਰ ਬਿੱਲੀ ਅਤੇ ਮੌਜੂਦਾ ਸਰਪੰਚ ਗੌਤਮ ਮਾਨ ਵੀ ਸ਼ਾਮਿਲ ਹਨ। ਦੱਸਣਯੋਗ ਹੈ ਕਿ ਇਹ ਛਿੰਝ ਮੇਲਾ ਸਵਰਗੀ ਡਾਕਟਰ ਸਾਬੀ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਅਤੇ ਇਸ ਛਿੰਝ ਮੇਲੇ ਵਿੱਚ ਅਲੱਗ-ਅਲੱਗ ਰਾਜਾਂ ਤੋਂ ਪਹਿਲਵਾਨ ਆਪਣੀ ਆਪਣੀ ਕੁਸ਼ਤੀ ਦਾ ਜੌਹਰ ਦਿਖਾਉਣ ਦੇ ਲਈ ਆਉਂਦੇ ਹਨ।
ਬੋਲਣਾ। ਪ੍ਰਧਾਨ ਜੀ, ਕਿੰਨਵਾਂ ਛਿੰਝ ਮੇਲਾ ਤੇ ਕਿਹਦੀ ਯਾਦ ਵਿੱਚ ਕਰਵਾਇਆ ਜਾਂਦਾ ਨਰੋਟ ਮਹਿਰੇ ਵਿੱਚ ਜਿਹੜਾ?
ਦੇਖੋ ਜੀ, ਹਰ ਸਾਲ ਜਿਸ ਤਰ੍ਹਾਂ ਹੀ ਕਰਵਾਉਂਦੇ ਆ ਛਿੰਝ ਮੇਲਾ, ਇਹ ਸਾਡਾ ਇਸ ਸਾਲ ਸੱਤਵਾਂ ਛਿੰਝ ਮੇਲਾ ਹੈਗਾ ਤੇ ਬਾਬੇ ਲੱਖ ਦਾਤੇ ਦੀ ਯਾਦ ਵਿੱਚ ਤੇ ਸਾਡਾ ਵੱਡਾ ਵੀਰ ਡਾਕਟਰ ਸਾਬੀ, ਉਹਨਾਂ ਨੇ ਉਪਰਾਲਾ ਕੀਤਾ ਸੀ ਤੇ ਉਹਦੀ ਯਾਦ ਵਿੱਚ ਇਹ ਸੱਤਵਾਂ ਇਸ ਸਾਲ ਮੇਲਾ ਚੱਲਦਾ ਪਿਆ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਯੂਥ ਦੇਖਿਆ ਕਿ ਨਸ਼ਿਆਂ ਵੱਲ ਜ਼ਿਆਦਾ ਚੱਲ ਜਾਂਦਾ ਅੱਜ ਕੱਲ੍ਹ।
ਯੂਥ ਨੂੰ ਇਹੀ ਮੈਸੇਜ ਹੈ, ਨਸ਼ਿਆਂ ਤੋਂ ਦੂਰ ਰਹੋ, ਕਬੱਡੀ ਖੇਲੋ, ਕੁਸ਼ਤੀ ਖੇਲੋ, ਖੇਡ ਮੇਲੇ ਵਾਲੇ ਪਾਸੇ ਜਾਓ ਤੇ ਆਪਣਾ ਸਰੀਰ ਤੰਦਰੁਸਤ ਰੱਖੋ ਜੀ।
ਛਿੰਝ ਮੇਲਾ ਕਰਵਾਇਆ ਜਾ ਰਿਹਾ ਨਰੋਟ ਮਹਿਰੇ ਵਿੱਚ, ਕਾਫੀ ਸਾਲਾਂ ਤੋਂ ਕਰਾਇਆ ਜਾ ਰਿਹਾ, ਕਿਹਦੀ ਯਾਦ ਵਿੱਚ ਕਰਾਇਆ ਤੇ ਕੀ ਮੈਸੇਜ ਹੈ ਤੁਹਾਡਾ?
ਇਹ ਸਾਡੀ ਛਿੰਝ ਦੰਗਲ ਕਮੇਟੀ ਵੱਲੋਂ ਜਿਹੜਾ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਔਰ ਅੱਜ ਜਿਹੜਾ ਕਿ ਇਹ ਛਿੰਝ ਮੇਲਾ ਸਾਡੇ ਡਾਕਟਰ ਸਾਬੀ ਜੀ, ਸਵਰਗੀ ਡਾਕਟਰ ਸਾਬੀ ਜੀ, ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਗਿਆ। ਔਰ ਸਾਰੇ ਮੈਂ ਨੌਜਵਾਨਾਂ ਨੂੰ, ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਹਲਕਾ ਭੋਆ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਅਸੀਂ ਨਸ਼ਿਆਂ ਨੂੰ ਛੱਡ ਕੇ ਵਧੀਆ ਜਿਹੜੀ ਦੇਸ਼ ਦੀ, ਪੰਜਾਬ ਦੀ ਤਰੱਕੀ ਵਾਸਤੇ ਅਸੀਂ ਖੇਲਾਂ ਵੱਲ ਔਰ ਕੁਸ਼ਤੀਆਂ ਵੱਲ ਜ਼ਿਆਦਾ ਜਿਹੜਾ ਧਿਆਨ ਦਈਏ, ਤਾਂ ਜੋ ਆਪਾਂ ਵਧੀਆ ਢੰਗ ਦੇ ਨਾਲ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਤੇ ਆਪਣੇ ਜ਼ਿਲ੍ਹੇ ਨੂੰ ਜਿਹੜਾ ਅੱਗੇ ਵਧਾ ਸਕੀਏ ਤੇ ਨਵੀਂ ਪੀੜ੍ਹੀ ਨੂੰ ਜਿਹੜਾ ਵਧੀਆ ਮੈਸੇਜ ਦੇ ਸਕੀਏ।
ਛਿੰਝ ਮੇਲੇ 'ਚ ਆਏ ਹੋ, ਨਰੋਟ ਮਹਿਰਾ ਜਿਹੜੀ ਹੋ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਰੋਟ ਮਹਿਰੇ 'ਚ ਜਿਹੜੀ ਛਿੰਝ ਮੇਲਾ ਹੁੰਦਾ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਜਾ ਰਿਹਾ ਹੈ। ਮੇਰੇ ਵੱਲੋਂ ਜਿਹੜੀ ਮੈਨੇਜਮੈਂਟ ਕਮੇਟੀ ਦੰਗਲ ਕਰਾਉਣ ਵਾਲੀ ਹੈ ਔਰ ਜਿੰਨੇ ਵੀ ਭਲਵਾਨ ਆਏ ਦੇ ਨੇ, ਜਿੰਨੇ ਵੀ ਲੋਕੀ ਦੇਖਣ ਵਾਸਤੇ ਆਏ ਦੇ ਨੇ, ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਇਹਨਾਂ ਉੱਤੇ ਸਾਰਿਆਂ ਦਾ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਲੋਕੀ, ਜਿਹੜੇ ਭਲਵਾਨ ਛਿੰਝ ਦੇਖਣ ਦਾ ਕਰਨ ਦੰਗਲ ਘੁਲਣ ਵਾਸਤੇ ਆਏ ਆ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ ਔਰ ਜਿਹੜੇ ਲੋਕੀ ਦੇਖਣ ਆਏ ਤਾਂ ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ। ਜਿਹੜੇ ਲੋਕੀ ਘੁਲਦੇ ਆ, ਉਹ ਉਹੀ ਘੁਲ ਸਕਦੇ ਆ ਜਿਨ੍ਹਾਂ ਦੀ ਸਿਹਤ ਠੀਕ ਹੈ। ਤੇ ਸਿਹਤ ਕਿਹਨਾਂ ਦੀ ਠੀਕ ਹੁੰਦੀ ਹੈ? ਜਿਹੜੇ ਲੋਕੀ ਆਪਣੇ ਸਰੀਰ ਔਰ ਖਾਣ ਪਾਨ ਜਿਹੜਾ ਠੀਕ ਰੱਖਦੇ ਆ, ਉਹੀ ਲੋਕੀ ਘੁਲ ਸਕਦੇ ਆ।